ਹੈਲੋ ਪੰਜਾਬੀਓ, ਅੱਜ ਮੈਂ ਇਹ ਕਾਰ ਐਡਮਿੰਟਨ ਦੀਆਂ ਸੜਕਾਂ ਤੇ ਘੁਮਾਉਣੀ ਹੈ, ਪੰਜਾਬੀਆਂ ਨੂੰ ਵਾਪਸ ਪੰਜਾਬ ਲਿਜਾਣ ਦੇ ਲਈ, ਇਨਕਰੇਜ ਕਰਨ ਲਈ, ਕਿਉਂਕਿ ਕੱਲ੍ਹ ਨੂੰ ਮੇਰੀ ਆਪਣੀ ਫਲਾਈਟ ਹੈ। ਮੈਂ 18 ਸਾਲ ਰਿਹਾ ਕੈਨੇਡਾ ਦੇ ਵਿੱਚ ਐਂਡ ਕੱਲ੍ਹ ਨੂੰ ਮੈਂ ਵਾਪਸ, ਜਿਹਨੂੰ ਕਹਿੰਦੇ ਆ ਰਿਵਰਸ ਇਮੀਗ੍ਰੇਸ਼ਨ, ਮੈਂ ਵਾਪਸ ਦੇਸ਼ ਪੰਜਾਬ ਜਾ ਰਿਹਾ ਕਿ ਤਾਂ ਕਿ ਅਸੀਂ ਆਪਣੇ ਦੇਸ਼ ਲਈ ਕੰਮ ਕਰ ਸਕੀਏ, ਆਪਣੇ ਪੰਜਾਬ ਲਈ ਕੰਮ ਕਰ ਸਕੀਏ। ਔਰ ਡੈਫੀਨਿਟਲੀ ਕੁਝ ਚੀਜ਼ਾਂ ਇਹੋ ਜਿਹੀਆਂ ਸੀਗੀਆਂ, there were some things which I miss them, like Starbucks, Tim Hortons, Canadian beer. So these are the things. ਔਰ ਅੱਜ ਮੈਂ ਸਾਰਾ ਦਿਨ ਜਿਹੜਾ ਹੈਗਾ ਪੰਜਾਬੀ ਭਾਈਚਾਰਾ, ਉਹਨਾਂ ਨੂੰ ਇਨਕਰੇਜ ਕਰਨ ਲਈ ਕਿ ਪੰਜਾਬੀਓ, let's go back to Punjab ਔਰ ਆਪਾਂ ਆਪਣੇ ਦੇਸ਼ ਵਿੱਚ ਚੱਲੀਏ, ਇਹ ਮੈਸੇਜ ਦੇਣ ਦਾ ਉਪਰਾਲਾ ਕਰ ਰਹੇ ਹਾਂ। ਧੰਨਵਾਦ। ਪੰਜਾਬੀ, ਪੰਜਾਬੀਅਤ ਜ਼ਿੰਦਾਬਾਦ।
ਵੀਡੀਓ ਤੁਸੀਂ ਦੇਖਿਆ ਕਿ ਇੱਕ ਪੰਜਾਬੀ 18 ਸਾਲਾਂ ਬਾਅਦ ਕੈਨੇਡਾ ਛੱਡ ਕੇ ਪੰਜਾਬ ਚੱਲਿਆ ਤੇ ਪੰਜਾਬੀ ਨੇ ਕੈਨੇਡਾ ਦੀਆਂ ਸੜਕਾਂ ਤੇ ਪੰਜਾਬੀਆਂ ਨੂੰ ਇੱਕ ਬਹੁਤ ਸੋਹਣਾ ਮੈਸੇਜ ਦਿੱਤਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਪ੍ਰਤੀ? ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।